ਕਬੀਰ ਕਾਇਆ ਕਜਲੀ ਬਨ ਭਇਆ, ਮਨ ਕੁੰਚਰ ਮੈਂ ਮੰਤ। ਅੰਕੁਸ ਗਿਆਨ ਰਤਨ ਹੈ, ਖੇਵਟ ਬਿਰਲਾ ਸੰਤ। ਕਬੀਰ ਸਾਹਿਬ ਜੀ ਫਰਮਾਨ ਕਰਦੇ ਹਨ, ਕਬੀਰ ਕਾਇਆ ਕਜਲੀ। ਕਹਿਣ ਲੱਗੇ ਜਿਹੜਾ ਕਾਇਆ ਹੈ ਨਾ, ਇਹ ਜਿਹੜਾ ਸਰੀਰ ਹੈ, ਇਹਦੀ ਉਪਮਾ ਦਿੱਤੀ ਹੈ ਕਜਲੀ ਬਨ। ਰਿਸ਼ੀਕੇਸ਼ ਹਰਿਦੁਆਰ ਦੇ ਨਜ਼ਦੀਕ ਇੱਕ ਜੰਗਲ ਹੈ, ਜਿਸ ਦਾ ਜਿੱਥੇ ਜਿਸ ਦਾ ਨਾਮ ਹੈ ਜਿੱਥੇ ਹਾਥੀ ਰਹਿੰਦੇ ਨੇ, ਸੰਗਲਾ ਸੰਘਣਾ ਜੰਗਲ, ਉਹਨੂੰ ਕਜਲੀ ਬਨ ਕਹਿੰਦੇ ਨੇ। ਕਜਲੀ ਬਨ ਰਿਸ਼ੀਕੇਸ਼ ਹਰਿਦੁਆਰ ਦੇ ਨਜ਼ਦੀਕ ਇਹ ਜੰਗਲ ਹੈ। ਕਹਿਣ ਲੱਗੇ ਜਦੋਂ ਮਨੁੱਖ ਪਰਮਾਤਮਾ ਦੀ ਯਾਦ ਭੁਲਾ ਬੈਠਦਾ ਹੈ ਨਾ, ਤਾਂ ਇਸ ਦੇ ਸਾਰੇ ਗਿਆਨ ਇੰਦਰੇ ਵਿਕਾਰਾਂ ਵੱਲ ਪਰਤ ਪੈਂਦੇ ਨੇ, ਪਾਪਾਂ ਵਾਲੇ ਪਾਸੇ ਤੁਰ ਪੈਂਦੇ ਨੇ ਤੇ ਅਨੇਕਾਂ ਵਿਕਾਰਾਂ ਦੇ ਵਿੱਚ ਲਿਪਤ ਹੋ ਕੇ ਰਹਿ ਜਾਂਦੇ ਨੇ। ਅਜਿਹੇ ਸਰੀਰ ਨੂੰ ਇੱਕ ਜੰਗਲ ਦੀ ਤਰ੍ਹਾਂ ਸਮਝ ਲਵੋ, ਜਿਸ ਵਿੱਚ ਅਨੇਕਾਂ ਤਰ੍ਹਾਂ ਦੇ ਵਿਕਾਰ, ਪਾਪ, ਮੰਦ ਕਰਮ ਇੱਕ ਸੰਘਣੇ ਰੁੱਖਾਂ ਵਾਂਗੂ ਨੇ। ਕਜਲੀ ਬਨ, ਸਰੀਰ ਨੂੰ ਕਜਲੀ ਬਨ ਦਾ ਨਾਮ ਦਿੱਤਾ। ਕਜਲੀ ਬਨ ਦਾ ਮਤਲਬ ਹੈ ਕਿ ਇੱਕ ਸੰਘਣਾ ਜੰਗਲ। ਵੈਸੇ ਜੰਗਲ ਦਾ ਨਾਮ ਹੈ ਹਰਿਦੁਆਰ, ਰਿਸ਼ੀਕੇਸ਼, ਉੱਥੇ ਜੰਗਲ ਹੈ। ਕਹਿਣ ਲੱਗੇ ਕਾਇਆ ਕਜਲੀ ਬਨ ਭਇਆ, ਸਰੀਰ ਕਹਿਣ ਲੱਗੇ ਕਿ ਇੱਕ ਜੰਗਲ ਦੀ ਤਰ੍ਹਾਂ ਬਣ ਚੁੱਕਿਆ। ਹੁਣ ਜੰਗਲ ਦੇ ਵਿੱਚ ਕੋਈ ਅਸੂਲ ਨਹੀਂ, ਕੋਈ ਰੂਲ ਨਹੀਂ, ਉੱਥੇ ਕੌਣ ਕਿਸੇ ਨੂੰ ਮਾਰ ਰਿਹਾ, ਕੌਣ ਕਿਸੇ ਨੂੰ ਖਾ ਰਿਹਾ, ਕੀ ਹੋ ਰਿਹਾ। ਹੁਣ ਜੰਗਲ ਤਾਂ ਜੰਗਲ ਹੀ ਹੈ ਜੀ, ਜੰਗਲ ਰਾਜ। ਸਰੀਰ ਦੇ ਵਿੱਚ ਵੀ ਜੇ ਕੰਨ ਆਪ ਮੁਹਾਰੇ ਹੋ ਗਏ, ਕੰਨਾਂ ਨੇ ਕਿਹਾ ਵੀ ਮੈਨੂੰ ਵੰਨ ਸਵੰਨਾ ਸੁਣਨ ਨੂੰ ਚਾਹੀਦਾ, ਅੱਖਾਂ ਨੇ ਕਹਿ ਦਿੱਤਾ ਮੈਨੂੰ ਵੰਨ ਸਵੰਨਾ ਵੇਖਣ ਨੂੰ ਚਾਹੀਦਾ। ਸਾਡਾ ਅੱਖਾਂ ਤੇ ਕੰਟਰੋਲ ਨਹੀਂ, ਸਾਡੇ ਜ਼ੁਬਾਨ ਤੇ ਸਾਡਾ ਕੰਟਰੋਲ ਨਹੀਂ, ਸਾਡੀਆਂ ਇੰਦਰੀਆਂ ਤੇ ਸਾਡਾ ਕੰਟਰੋਲ ਹੀ ਨਹੀਂ, ਤੇ ਫਿਰ ਇਹ ਵੀ ਤਾਂ ਸਰੀਰ ਵੀ ਤੇ ਇੱਕ ਜੰਗਲ ਰਾਜ ਹੀ ਬਣ ਜਾਏਗਾ ਨਾ, ਜੰਗਲ ਹੀ ਬਣ ਜਾਏਗਾ। ਕਹਿਣ ਲੱਗੇ ਕਬੀਰ ਕਾਇਆ ਕਜਲੀ ਬਨ ਭਇਆ। ਕਹਿਣ ਲੱਗੇ ਸਰੀਰ ਇਹ ਤਾਂ ਜੰਗਲ ਬਣਾਇਆ ਪਿਆ ਹੈ ਆਪਾਂ, ਇਹਦਾ ਅਸੂਲ ਹੀ ਕੋਈ ਨਹੀਂ, ਕੰਨਾਂ ਦਾ ਕੋਈ ਰੋਕ ਨਹੀਂ, ਅੱਖਾਂ ਤੇ ਸਾਡੇ ਵੱਲੋਂ ਕੋਈ ਰੋਕ ਨਹੀਂ, ਜ਼ੁਬਾਨ ਤੇ ਸਾਡੇ ਵੱਲੋਂ ਕੋਈ ਰੋਕ ਨਹੀਂ। ਡਾਕਟਰ ਕਹਿੰਦੇ ਨੇ ਆਹ ਚੀਜ਼ ਨਾ ਖਾਓ, ਪਰ ਫਿਰ ਵੀ ਜ਼ਬਾਨ ਕਹਿੰਦੀ ਹੈ ਵੀ ਨਹੀਂ ਖਾਣਾ ਹੀ ਖਾਣਾ, ਭਾਵੇਂ ਸਵੇਰੇ ਬਿਮਾਰ ਹੀ ਪਏ ਹੋਈਏ। ਕਹਿਣ ਲੱਗੇ ਮਨ ਕੁੰਚਰ ਮੈਂ ਮੰਤ, ਇਹਦੇ ਵਿੱਚ ਕੁੰਚਰ ਕਹਿੰਦੇ ਨੇ ਹਾਥੀ ਨੂੰ। ਕਹਿਣ ਲੱਗੇ ਵੀ ਮਨ ਹਾਥੀ ਦੀ ਤਰ੍ਹਾਂ ਝੂਲਦਾ ਫਿਰਦਾ ਹੈ।
ਹੁਣ ਮਨ ਜਿਹੜਾ ਹੁਣ ਹਾਥੀ ਵਰਗਾ ਹੋਇਆ ਪਿਆ। ਮੈਂ ਮੰਤ ਕਹਿਣ ਲੱਗੇ ਕਿ ਜੋ ਪਰਮਾਤਮਾ ਦਾ ਸਿਮਰਨ ਭੁੱਲ ਜਾਂਦਾ ਹੈ ਮਨੁੱਖ, ਐਸਾ ਮਨੁੱਖਾ ਸਰੀਰ ਇਹ ਮੰਨ ਲਓ ਇੱਕ ਜੰਗਲ ਦੀ ਤਰ੍ਹਾਂ ਬਣ ਚੁੱਕਿਆ ਹੈ, ਜਿਸ ਵਿੱਚ ਮਨ ਹਾਥੀ ਆਪਣੀ ਮਦ ਵਿੱਚ, ਆਪਣੇ ਹੰਕਾਰ ਵਿੱਚ ਮਸਤ ਹੋਇਆ ਤੁਰਿਆ ਫਿਰਦਾ, ਗੇੜੇ ਕੱਢਦਾ ਵਿੱਚ ਇਹਦੇ ਜੰਗਲ ਦੇ ਵਿੱਚ ਮਨ ਰੂਪੀ ਹਾਥੀ। ਇਸ ਤੋਂ ਅਗਲਾ ਬਚਨ ਕਹਿਣ ਲੱਗੇ, ਅੰਕੁਸ਼ ਗਿਆਨ ਰਤਨ ਹੈ। ਹੁਣ ਇਸ ਹਾਥੀ ਹਾਥੀ ਨੂੰ ਕਾਬੂ ਕਰਨ ਵਾਸਤੇ ਅੰਕੁਸ਼ ਕਹਿੰਦੇ ਨੇ, ਹਾਥੀ ਦੇ ਨਾ ਮੱਥੇ ਦੇ ਉੱਪਰ ਇੱਕ ਕੁੰਡਾ ਹੁੰਦਾ ਹੈ ਤੇ ਉਹ ਜਿਹੜਾ ਮਹਾਵਤ ਹੁੰਦਾ ਹੈ ਉਹਨੇ ਇਹੋ ਜਿਹੇ ਤਰੀਕੇ ਨਾਲ ਉਸ ਨੂੰ ਫੜਿਆ ਹੁੰਦਾ ਹੈ ਵੀ ਉਹ ਜਦੋਂ ਵੀ ਸੱਟ ਮਾਰਦਾ ਹੈ, ਹੋਰ ਕਿਤੇ ਵੀ ਹਾਥੀ ਦੇ ਜਿੰਨੀ ਮਰਜ਼ੀ ਜ਼ੋਰ ਦੀ ਸੱਟ ਮਾਰੀ ਜਾਵੇ ਹਾਥੀ ਨੂੰ ਮਹਿਸੂਸ ਨਹੀਂ ਹੋਏਗੀ, ਪਰ ਉਹਦੇ ਮੱਥੇ ਦੇ ਉੱਪਰ ਇੱਕ ਇਹੋ ਜਿਹਾ ਪੁਆਇੰਟ ਹੁੰਦਾ ਹੈ ਜਿੱਥੇ ਥੋੜੀ ਜਿਹੀ ਸੋਟੀ ਮਾਰੀ ਜਾਵੇ ਕੋਈ, ਉਹਨੂੰ ਅੰਕਸ ਕਹਿੰਦੇ ਨੇ, ਉਹ ਜਿਹੜੀ ਚੀਜ਼ ਨਾਲ ਉਹ ਮਾਰਦੇ ਨੇ, ਤੇ ਹਾਥੀ ਉੱਥੇ ਹੀ ਰੁਕ ਜਾਂਦਾ ਹੈ। ਉਹਨੂੰ ਕਹਿੰਦੇ ਨੇ ਅੰਕੁਸ਼। ਅੰਕੁਸ਼ ਗਿਆਨ ਰਤਨ ਹੈ। ਜਿਵੇਂ ਕਹਿਣ ਲੱਗੇ ਕਿ ਹਾਥੀ ਨੂੰ ਰੋਕਣ ਵਾਸਤੇ ਉਹਦੇ ਮੱਥੇ ਤੇ ਉਹ ਸੱਟ ਮਾਰਨੀ ਪੈਂਦੀ ਹੈ, ਇਸੇ ਤਰ੍ਹਾਂ ਮਨ ਰੂਪੀ ਹਾਥੀ ਨੂੰ ਰੋਕਣ ਵਾਸਤੇ ਗੁਰੂ ਦੇ ਗਿਆਨ ਰੂਪੀ ਅੰਕੁਸ਼ ਦੀ ਸੱਟ ਮਾਰਨੀ ਪੈਂਦੀ ਹੈ। ਇਹ ਓਨਾ ਚਿਰ ਨਹੀਂ ਮਨ ਰੁਕਦਾ, ਇਹਨੂੰ ਰੋਕਣ ਵਾਸਤੇ ਕੇਵਲ ਤੇ ਕੇਵਲ ਅੰਕੁਸ਼ ਗਿਆਨ ਰਤਨ ਹੈ। ਗਿਆਨ ਰੂਪੀ ਰਤਨ, ਗਿਆਨ ਰਤਨ ਵਰਗਾ ਸ੍ਰੇਸ਼ਟ ਕਹਿਣ ਲੱਗੇ ਕਿ ਉਹੀ ਇੱਕ ਮਨ ਰੂਪੀ ਹਾਥੀ ਨੂੰ ਰੋਕ ਸਕਦਾ ਹੈ ਤੇ ਕੋਈ ਭਾਗਾਂ ਵਾਲਾ ਗੁਰਮੁਖ ਇਸ ਗਿਆਨ ਕੁੰਡੇ ਨੂੰ ਵਰਤ ਕੇ ਮਨ ਰੂਪੀ ਹਾਥੀ ਨੂੰ ਕੰਟਰੋਲ ਚ ਕਰਦਾ। ਖੇਵਟ ਵਿਰਲਾ ਜੰਤ, ਖੇਵਟ ਦਾ ਮਤਲਬ ਹੁੰਦਾ ਖੇਵਣ ਵਾਲਾ, ਚਲਾਉਣ ਵਾਲਾ। ਵਿਰਲਾ ਸੰਤ, ਕੋਈ ਵਿਰਲੇ ਮਨੁੱਖ ਨੇ ਜਿਨ੍ਹਾਂ ਨੇ ਇਹ ਗਿਆਨ ਦਾ ਹਥੌੜਾ ਫੜ ਕੇ ਤੇ ਆ ਮਨ ਰੂਪੀ ਮਸਤ ਹਾਥੀ ਨੂੰ ਕਾਬੂ ਕੀਤਾ। ਨਹੀਂ ਤਾਂ ਇਹ ਹਾਥੀ ਕਿਸੇ ਤੋਂ ਕਾਬੂ ਨਹੀਂ। ਇਹ ਮਨ ਨੂੰ ਵੇਖੋ ਹਾਥੀ ਦੀ ਸੰਗਿਆ ਦਿੱਤੀ ਹੈ, ਜਿਹੜਾ ਸਭ ਤੋਂ ਤਾਕਤਵਰ ਜਾਨਵਰ ਹੈ ਧਰਤੀ ਦਾ। ਕਹਿਣ ਲੱਗੇ ਬੰਦੇ ਦਾ ਮਨ ਵੀ ਵਾਕਈ ਹਾਥੀ ਵਰਗਾ ਹੈ। ਜਿਵੇਂ ਹਾਥੀ ਨੂੰ ਕਾਬੂ ਕਰਨਾ ਬੜਾ ਮੁਸ਼ਕਿਲ ਹੈ, ਅੰਕੁਸ਼ ਤੋਂ ਬਿਨਾਂ ਉਹ ਕਾਬੂ ਨਹੀਂ ਹੁੰਦਾ, ਇਸੇ ਤਰ੍ਹਾਂ ਮਨ ਨੂੰ ਕਾਬੂ ਕਰਨਾ ਬਹੁਤ ਮੁਸ਼ਕਿਲ ਹੈ। ਇਹਨੂੰ ਵੀ ਕਾਬੂ ਕਰਨ ਵਾਸਤੇ ਗੁਰੂ ਦਾ ਗਿਆਨ ਰੂਪੀ ਅੰਕੁਸ਼ ਲੈਣਾ ਪਏਗਾ। ਇਸ ਤੋਂ ਅਗਲਾ ਬਚਨ ਕਹਿਣ ਲੱਗੇ, ਕਬੀਰ RAM ਰਤਨ ਮੁਖ ਕੋਥਰੀ ਪਾਰਖ ਆਗੈ ਖੋਲ, ਕੋਈ ਆਏ ਮਿਲੇ ਗੋ ਗਾਹਕੀ ਲੇਗੋ ਮਹਿੰਗੇ ਮੋਲ। ਕਬੀਰ ਸਾਹਿਬ ਜੀ ਕਹਿਣ ਲੱਗੇ, ਕਬੀਰ RAM ਰਤਨ ਮੁਖ ਕੋਥਰੀ। ਕੋਥਰੀ ਕਹਿੰਦੇ ਨੇ ਕੋਈ ਬਟੂਆ ਲਾ ਲਓ, ਜਿਵੇਂ ਇੱਕ ਗੁਥਲੀ ਹੁੰਦੀ ਆ ਛੋਟੀ ਜੀ ਜਿਹਦੇ ਵਿੱਚ ਬੰਦਾ ਪੈਸੇ ਹੀ ਰੱਖਦਾ, ਬਟੂਆ ਹੀ ਲਾ ਸਕ ਸਮਝ ਲਓ ਇਹਨੂੰ। ਕਹਿਣ ਲੱਗੇ ਕਿ ਪ੍ਰਮਾਤਮਾ ਦਾ ਨਾਮ ਦੁਨੀਆ ਵਿੱਚ ਸਭ ਤੋਂ ਕੀਮਤੀ ਪਦਾਰਥ ਹੈ। ਇਸ ਪਦਾਰਥ ਨੂੰ ਸਾਂਭ ਕੇ ਰੱਖਣ ਵਾਸਤੇ ਆਪਣੇ ਮੂੰਹ ਨੂੰ ਪ੍ਰਮਾਤਮਾ ਦੀ ਉਹ ਗੁਥਲੀ, ਉਹ ਬਟੂਆ ਬਣਾ ਲੈ।
ਤੇ ਇਸ ਰਤਨ ਦੀ ਜਿਹੜੀ ਕਦਰ ਕੀਮਤ ਜਾਣਨ ਵਾਲੇ ਕਿਸੇ ਗੁਰਮੁਖ ਦੇ ਅੱਗੇ ਹੀ ਆਪਣਾ ਮੂੰਹ ਖੋਲੀ। ਭਾਵ ਸਤਸੰਗ ਵਿੱਚ ਪ੍ਰਭੂ ਨਾਮ ਦੀ ਸਿਫਤ ਸਲਾਹ ਕਰਿਆ ਕਰ। ਕਹਿਣ ਲੱਗੇ RAM ਰਤਨ ਮੁਖ ਕੋਥਰੀ, ਪ੍ਰਮਾਤਮਾ ਦਾ ਨਾਮ ਇਹ ਕੀਮਤੀ ਹੀਰੇ ਦੀ ਤਰ੍ਹਾਂ ਹੈ। ਇੱਕ ਆਪਾਂ ਸ਼ਬਦ ਵਰਤਦੇ ਹਾਂ ਗੁਟਕਾ, ਗੁਟਕਾ ਸਾਹਿਬ, ਜਿਹੜਾ ਆਪਾਂ ਬਾਣੀ ਪੜਨ ਵਾਸਤੇ ਗੁਟਕਾ ਸਾਹਿਬ ਦਾ ਸ਼ਬਦ ਦਾ ਵਰਤੋਂ ਕਰਦੇ ਆ ਨਾ, ਇਹ ਪਰਸ਼ੀਅਨ ਪਾਰਸੀ ਭਾਸ਼ਾ ਦਾ ਸ਼ਬਦ ਹੈ, ਫਾਰਸੀ ਦਾ। ਅਸਲ ਦੇ ਵਿੱਚ ਗੁਟਕਾ ਸ਼ਬਦ ਦਾ ਮਤਲਬ ਹੈ, ਵੈਸੇ ਤਾਂ ਹਿੰਦੀ ਦੇ ਵਿੱਚ ਕਈ ਗੁਟਕਾ ਲੱਕੜ ਦੇ ਉਹ ਟੁਕੜੇ ਨੂੰ ਵੀ ਗੁਟਕਾ ਕਹਿ ਦਿੰਦੇ ਨੇ, ਜਾਂ ਤੰਬਾਕੂ ਦੇ ਪ੍ਰੋਡਕਟ ਨੂੰ ਵੀ ਲੋਕ ਗੁਟਕਾ ਕਹਿ ਦਿੰਦੇ ਨੇ, ਲੇਕਿਨ ਜਿਹੜਾ ਆਪਾਂ ਗੁਟਕਾ ਸਾਹਿਬ ਜਿੱਤੋਂ ਪਾਠ ਕਰਦੇ ਆ, ਇਹਦਾ ਮਤਲਬ ਹੈ ਸੁਨੇ ਹੀਰੇ ਦੀ ਦੁਕਾਨ ਤੇ ਹੀਰੇ ਨੂੰ ਰੱਖਣ ਵਾਸਤੇ ਜਿਹੜੀ ਡੱਬੀ ਹੁੰਦੀ ਹੈ ਨਾ, ਉਸ ਡੱਬੀ ਨੂੰ ਉਹ ਹੀਰੇ ਦੇ ਵਪਾਰੀ ਜਾਂ ਜੌਹਰੀ ਜਿਹੜੇ ਹੁੰਦੇ ਨੇ ਉਹਨੂੰ ਗੁਟਕਾ ਕਹਿੰਦੇ ਨੇ। ਤੇ ਇਹ ਜਿਹੜਾ ਗੁਟਕਾ ਸਾਹਿਬ ਹੈ, ਇਹ ਵੀ ਇੱਕ ਹੀਰੇ ਨੂੰ ਸਾਂਭ ਕੇ ਬੈਠੀ ਇੱਕ ਡੱਬੀ ਹੈ, ਇਹਦੇ ਵਿੱਚ ਲਿਖੀ ਬਾਣੀ ਹੀਰੇ ਮੋਤੀ ਨੇ। ਤੇ ਇਹਨਾਂ ਹੀਰਿਆਂ ਨੂੰ ਜਿਹੜੀ ਜਿਹਦੇ ਵਿੱਚ ਰੱਖਿਆ ਉਹਨੂੰ ਗੁਟਕਾ ਸਾਹਿਬ ਨਾਮ ਆਪਾਂ ਦਿੰਨੇ ਆ। ਕਈ ਵਾਰੀ ਆਪਣੇ ਮਨ 'ਚ ਹੁੰਦਾ ਇਹ, ਚਲੋ ਆਪਾਂ ਸਾਰੇ ਪਾਠ ਕਰਦੇ ਹਾਂ, ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਗੁਟਕਾ ਸਾਹਿਬ ਹੀ ਕਿਉਂ ਕਹਿੰਦੇ ਇਹਨੂੰ। ਗੁਟਕਾ ਉਹ ਡੱਬੀ ਨੂੰ ਕਿਹਾ ਜਾਂਦਾ ਜਿਹਦੇ ਵਿੱਚ ਜੋਹਰੀ ਲੋਕ ਹੀਰਿਆਂ ਨੂੰ ਪਾ ਕੇ ਰੱਖਦੇ ਨੇ। ਇਹ ਵੀ ਇੱਕ ਹੀਰੇ ਮੋਤੀ ਪਾ ਕੇ ਰੱਖੇ ਹੋਏ ਨੇ, ਇਹ ਵੀ ਗੁਟਕਾ ਸਾਹਿਬ ਤਾਂ ਕਿਹਾ ਜਾਂਦਾ ਇਹਨੂੰ। ਇੱਥੇ ਫਰਮਾਨ ਕੀਤਾ ਕਬੀਰ, RAM ਰਤਨ ਪ੍ਰਮਾਤਮਾ ਦਾ ਨਾਮ ਹੀਰੇ ਮੋਤੀ ਦੀ ਤਰ੍ਹਾਂ ਮੁਖ ਕੋਥਰੀ, ਤੇ ਤੇਰਾ ਮੂੰਹ ਉਹ ਹੀਰਿਆਂ ਨੂੰ ਸਾਂਭ ਕੇ ਰੱਖਣ ਵਾਲੀ ਗੁਥਲੀ ਹੋਣਾ ਚਾਹੀਦਾ ਹੈ। ਪਾਰਖ ਅੱਗੇ ਖੋਲ, ਤੇ ਇਹ ਮੂੰਹ ਉਹਦੇ ਅੱਗੇ ਖੋਲੀ ਜਿਹੜਾ ਅੱਗੇ ਕੋਈ ਰੱਬ ਦੀ ਸਾਰ ਵੀ ਜਾਣੇ। ਨਹੀਂ ਤਾਂ ਲੋਕ ਤੇ ਕਈ ਵਾਰੀ ਟੀਚਰਾਂ ਕਰਦੇ ਨੇ, ਪਾਗਲ ਕਹਿਣ ਲੱਗ ਜਾਂਦੇ ਨੇ। ਇੱਥੋਂ ਤੱਕ ਕਬੀਰ ਸਾਹਿਬ ਜੀ ਨੇ ਆਖਿਆ ਤੇਰੀ ਭਗਤ ਨਾ ਛੋਡੋ ਭਾਵੇਂ ਲੋਕ ਹੱਸੈ। ਲੋਕੀ ਕਹਿੰਦੇ ਸੀ ਕਮਲਾ ਹੋ ਗਿਆ, ਲੈ ਦੱਸ ਹਰ ਵੇਲੇ ਇੱਕੋ ਹੀ ਗੱਲ। ਉਹ ਕਹਿਣ ਲੱਗੇ, ਉਹ ਰੱਬ ਵੱਲ ਮੁਖਾਬਿਤ ਹੋ ਕੇ ਕਹਿਣ ਲੱਗਾ ਕਿ ਤੇਰੀ ਭਗਤ ਨਾ ਛੋਡੂ ਭਾਵੇਂ ਲੋਕ ਹੱਸੈ, ਭਾਵੇਂ ਜਿੰਨਾ ਮਰਜ਼ੀ ਹੱਸੀ ਜਾਣ। ਕਹਿਣ ਲੱਗੇ RAM ਰਤਨ ਮੁਖ ਕੋਥਰੀ, ਪ੍ਰਮਾਤਮਾ ਦਾ ਨਾਮ ਹੀਰੇ ਮੋਤੀਆਂ ਵਰਗਾ ਹੈ, ਤੇਰਾ ਮੁਖ ਉਹਦਾ ਬਟੂਆ ਉਸ ਦਾ ਉਹ ਗੁਥਲੀ ਹੈ। ਪਾਰਖ ਅੱਗੇ ਖੋਲ, ਤੇ ਕਿਸੇ ਪਾਰਖੂ ਦੇ ਅੱਗੇ ਹੀ ਇਹਨੂੰ ਖੋਲੀ, ਗੁਰੂ ਦੀ ਗੱਲ ਕਰੀ। ਤੇ ਅਗਲਾ ਬਚਨ ਹੈ ਕੋਈ ਆਏ ਮਿਲੇਗੋ ਗਾਹਕੀ। ਗਾਹਕੀ ਦਾ ਮਤਲਬ ਹੈ ਕਿ ਜਿਹੜਾ ਗਾਹਕੀ ਕਰਨ ਵਾਸਤੇ ਆਇਆ, ਖਰੀਦਣ ਵਾਸਤੇ ਆਇਆ ਗਿਆ। ਕਹਿਣ ਲੱਗੇ ਜਦੋਂ ਕੋਈ ਤੈਨੂੰ ਇਸ ਨਾਮ ਰਤਨ ਦੀ ਕਦਰ ਜਾਣਨ ਵਾਲਾ ਕੋਈ ਗਾਹਕ ਸਤਸੰਗ ਦੇ ਵਿੱਚ ਮਿਲਿਆ ਨਾ, ਲੇਗੋ ਮਹਿੰਗੇ ਮੋਲ, ਤਾਂ ਉਸ ਨੇ ਆਪਣੇ ਮਨ ਦੇ ਬਦਲੇ ਮਹਿੰਗੇ ਮੁੱਲ ਜਿਹੜਾ ਇਹ ਨਾਮ ਰੂਪੀ ਰਤਨ ਤੇਰੇ ਕੋਲੋਂ ਲੈ ਲੈਣਾ ਹੈ। ਤੇਰੇ ਕੋਲੋਂ ਉਹ ਇਹ ਬੰਦਾ ਰਤਨ ਲਵੇਗਾ ਤੇ ਇਹ ਐਸਾ ਧਨ ਹੈ ਜਿਹੜਾ ਮੁੱਕਦਾ ਨਹੀਂ, ਇਹ ਵੰਡਿਆਂ ਜ਼ਿਆਦਾ ਵੱਧਦਾ ਹੈ। ਗਿਆਨ ਕਦੇ ਵੀ ਮੁੱਕਦਾ ਨਹੀਂ ਹੁੰਦਾ। ਇੱਕ ਟੀਚਰ ਸਾਰੀ ਉਮਰ ਪੜ੍ਹਾਉਂਦਾ ਹੈ, ਗਿਆਨ ਵੰਡਦਾ ਹੈ ਤੇ ਉਹਦੇ ਅੰਦਰਲਾ ਗਿਆਨ ਮੁੱਕਦਾ ਨਹੀਂ, ਬਲਕਿ ਉਹਦਾ ਹੋਰ ਜ਼ਿਆਦਾ ਐਕਸਪੀਰੀਅੰਸ ਵੱਧ ਜਾਂਦਾ ਹੈ, ਉਹ ਹੋਰ ਜ਼ਿਆਦਾ ਗਿਆਨਵਾਨ ਹੋ ਜਾਂਦਾ ਹੈ। ਗਿਆਨ ਇੱਕ ਐਸੀ ਵਸਤੂ ਹੈ, ਬਾਕੀ ਸਾਰੀਆਂ ਚੀਜ਼ਾਂ ਵੰਡਿਆਂ ਘਟਦੀਆਂ ਨੇ, ਪਰ ਗਿਆਨ ਕਦੇ ਵੀ ਵੰਡਿਆਂ ਘਟਦਾ ਨਹੀਂ, ਇਹ ਵੱਧਦਾ ਹੈ ਵੰਡਿਆਂ। ਕਹਿਣ ਲੱਗੇ ਕਿ ਜਦੋਂ ਪ੍ਰਮਾਤਮਾ ਦਾ ਨਾਮ ਕੋਈ ਤੈਨੂੰ ਪਾਰਖੂ ਮਿਲੇ, ਉਹਦੇ ਅੱਗੇ ਰੱਬ ਦੀ ਗੱਲ ਕਰੀਂ, ਉਹ ਆਪਣੇ ਮਨ ਦੇ ਬਦਲੇ ਇਸ ਜਿਹੜਾ ਕੀਮਤੀ ਸੌਦੇ ਨੂੰ ਖਰੀਦੇਗਾ। ਇਸ ਤੋਂ ਅਗਲਾ ਬਚਨ, ਕਬੀਰ RAM ਨਾਮ ਜਾਣਿਓ ਨਹੀਂ, ਪਾਲਿਓ ਕਟਕ ਕੁਟੰਬ, ਧੰਦੇ ਹੀ ਮਹਿ ਮਰ ਗਇਓ, ਬਾਹਰ ਭਈ ਨਾ ਬੰਬ। ਪਾਵਨ ਸ਼ਬਦ ਵਿੱਚ ਫੁਰਮਾਨ ਕਰਦੇ ਨੇ ਕਬੀਰ ਸਾਹਿਬ ਜੀ, ਕਬੀਰ RAM ਨਾਮ ਜਾਣਿਓ ਨਹੀਂ। ਕਹਿਣ ਲੱਗੇ ਪ੍ਰਮਾਤਮਾ ਦੇ ਨਾਮ ਦੀ ਰਤਨ ਦੀ ਕੀਮਤ ਤਾਂ ਆਪਾਂ ਸਮਝੀ ਨਹੀਂ, ਉਸ ਪ੍ਰਮਾਤਮਾ ਦੇ ਨਾਮ ਨੂੰ ਤੇ ਜਾਣ ਹੀ ਨਹੀਂ ਸਕੇ। ਤੇ ਆਪਾਂ ਕਰਦੇ ਕੀ ਰਹੇ? ਪਾਲਿਓ ਕਟਕ ਕੁਟੰਬ। ਕਟਕ ਕਹਿੰਦੇ ਨੇ ਫੌਜ ਨੂੰ, ਕੁਟੰਬ ਕਹਿੰਦੇ ਨੇ ਟੱਬਰ ਨੂੰ। ਕਹਿਣ ਲੱਗਿਆ ਫੌਜ ਪਾਲਦੇ ਰਹੇ, ਲਿਹਾਜ਼ਾਂ ਹੀ ਪਾਲਦੇ ਰਹੇ। ਕਿੰਨੇ ਲੋਕਾਂ ਨਾਲ ਜੀ, ਮੇਰੇ ਬੜੇ ਲੋਕਾਂ ਨਾਲ ਸੰਬੰਧ ਨੇ, ਮੇਰੇ ਬੜੇ ਸੰਪਰਕ ਨੇ, ਮੇਰੇ ਬੜੇ ਲਿੰਕ ਨੇ, ਮੈਨੂੰ ਬੜੀ ਦੁਨੀਆ ਜਾਣਦੀ ਹੈ। ਕਿਸੇ ਹਰ ਇੱਕ ਬੰਦੇ ਦੇ ਮਗਰ ਉਹਦੇ ਨਾਲ ਤੁਰਨਾ, ਕਿਸ ਝਾਕ ਦੇ ਵਿੱਚ ਵੀ ਕੱਲ੍ਹ ਨੂੰ ਮੈਨੂੰ ਲੋੜ ਪੈ ਗਈ ਮੇਰੇ ਨਾਲ ਵੀ ਤੁਰੇਗਾ। ਚੇਤੇ ਰੱਖਣਾ, ਕਹਿਣ ਲੱਗੇ ਇਹ ਬੰਦੇ ਹੀ ਜੋੜਦੇ ਰਹੇ ਬੰਦਿਆਂ ਦੇ ਨਾਲ। ਪਾਲਿਓ ਕਟਕ ਕੁਟੰਬ, ਕੁਟੰਬ ਦੀਆਂ ਆਪਣੇ ਭਾਈਚਾਰੇ ਦੀਆਂ ਫੌਜਾਂ ਨੂੰ ਹੀ ਪਾਲਦੇ ਮਾਰੇ ਗਏ, ਮਰ ਗਏ ਕਹਿੰਦਾ ਸਾਰੀ ਉਮਰ। ਤੇ ਰਾਮ ਜਾਨ ਨਾਮ ਜਾਣਿਓ ਨਹੀਂ, ਪ੍ਰਮਾਤਮਾ ਦੇ ਨਾਮ ਨੂੰ ਸਮਝ ਹੀ ਨਹੀਂ ਸਕੇ। ਤੇ ਅਗਲਾ ਬਚਨ ਕਹਿਣ ਲੱਗੇ ਧੰਦੇ ਹੀ ਮਹਿ ਮਰ ਗਇਓ। ਇਹ ਦੁਨੀਆ ਦੇ ਧੰਦਿਆਂ ਵਿੱਚ ਹੀ ਖੱਪ ਖੱਪ ਕੇ ਦੁਨੀਆ ਮਰ ਗਈ ਜੀ, ਖਤਮ ਹੋ ਗਏ। ਇਹਨਾਂ ਖਪਾਣਿਆਂ ਵਿੱਚੋਂ ਨਿਕਲ ਕੇ ਕਦੇ ਉਸ ਦੇ ਮੂੰਹੋਂ ਕਹਿਣ ਲੱਗੇ RAM ਨਾਮ ਦੀ ਆਵਾਜ਼ ਤੱਕ ਨਹੀਂ ਨਿਕਲੀ। ਬਾਹਰ ਭਈ ਨਾ ਬੰਬ। ਬੰਬ ਸ਼ਬਦ ਦਾ ਮਤਲਬ ਹੈ ਆਵਾਜ਼, ਖਬਰ। ਆ ਜਿਹੜਾ ਬੰਬ ਆਪਾਂ ਸਮਝਦੇ ਹਾਂ, ਇਹ ਇਹਦਾ ਵੀ ਅਰਥ ਇਹੀ ਬਣਦਾ, ਆਵਾਜ਼, ਬਹੁਤ ਜ਼ਿਆਦਾ ਲਾਊਡ ਆਵਾਜ਼। ਕਹਿਣ ਲੱਗੇ ਬਾਹਰ ਭਈ ਨਾ ਬੰਬ। ਕਹਿਣ ਲੱਗੇ RAM ਦੇ ਨਾਮ ਦੀ ਮੂੰਹ ਦੇ ਵਿੱਚੋਂ ਕਦੇ ਰੱਬ ਦਾ ਨਾਂ ਹੀ ਨਹੀਂ ਨਿਕਲਿਆ ਜੀ। ਤੇ ਸਾਰੀ ਉਮਰ ਧੰਦੇ ਕਰਦਿਆਂ ਕਰਦਿਆਂ ਕਹਿਣ ਲੱਗੇ ਸਾਰੀ ਜ਼ਿੰਦਗੀ ਬੰਨੇ ਲਾ ਸੁੱਟੀ।
ਤੇ ਕੌਣ ਜੀ ਮਗਰੋਂ ਕਿਹਨੇ ਕਿਹਨੇ ਯਾਦ ਕਰਨਾ ਤੇ ਕਿਹਨੇ ਮਗਰ ਆਣ ਕੇ ਵੇਖਣਾ? ਕੋਈ ਯਾਦ ਕਰੀ ਵੀ ਜਾਏਗਾ ਤੇ ਮਗਰ ਆਣ ਕੇ ਵੇਖਣਾ ਥੋੜੀ ਹੈ ਕਿਸੇ ਨੇ ਵੀ ਮੇਰੇ ਮਗਰ ਕੀ ਕੁਝ ਚੱਲ ਰਿਹਾ। ਉਹਦੇ ਭਾਣੇ ਤਾਂ ਮਗਰ ਭਾਵੇਂ ਆਪ ਮਰੇ ਜਗ ਪਰਲੋ, ਭਾਵੇਂ ਮਗਰ ਕੁਝ ਹੋਵੇ ਭਾਵੇਂ ਨਾ ਹੋਵੇ, ਲੇਕਿਨ ਮਨੁੱਖ ਨੂੰ ਇਹ ਕਿਹਾ, ਭਾਈ ਤੂੰ ਆਪਣਾ ਜੀਵਨ ਕੁਛ ਨਾ ਕੁਛ ਸੁਧਾਰ ਕੇ ਜ਼ਰੂਰ ਜਾਵੀਂ, ਕੁਝ ਅੱਗੇ ਜਾਣ ਜੋਗਾ ਹੋ ਕੇ ਜਾਵੀਂ। ਅਗਲਾ ਬਚਨ ਕਹਿਣ ਲੱਗੇ, ਕਬੀਰ ਆਖੀ ਕੇਰੇ ਮਟਕੇ, ਪਲ ਪਲ ਗਈ ਬਿਹਾਏ, ਮਨ ਜੰਜਾਲ ਨਾ ਛੋਡਈ, ਜਮ ਦੀਆ ਦਮਾਮਾ ਆਏ। ਕਬੀਰ ਸਾਹਿਬ ਜੀ ਕਹਿਣ ਲੱਗੇ, ਕਬੀਰ ਆਖੀ ਕੇਰੇ ਮਟਕੇ, ਆਖੀ ਦਾ ਮਤਲਬ ਹੈ ਅੱਖਾਂ, ਕੇਰੇ ਮਟਕੇ, ਮਟਕੇ ਦਾ ਮਤਲਬ ਹੈ ਮਟਕਾਉਣਾ, ਅੱਖਾਂ ਝਮਕਣੀਆਂ, ਆਪਾਂ ਝਮਕਦੇ ਆ ਨਾ। ਕਹਿਣ ਲੱਗੇ ਕਿ ਅੱਖਾਂ ਦੇ ਝਮਕਣ ਜਿੰਨਾ ਸਮਾਂ ਪਲ ਪਲ ਗਈ ਵਿਹਾਏ। ਕਹਿਣ ਲੱਗੇ ਪਲ ਪਲ ਸਕਿੰਟ ਸਕਿੰਟ ਕਰਕੇ ਬੰਦੇ ਦੀ ਜ਼ਿੰਦਗੀ ਬੀਤ ਰਹੀ ਹੈ। ਕਾਊਂਟਡਾਊਨ ਸ਼ੁਰੂ ਹੈ ਜੀ। ਉਹ ਤਾਂ ਉਹ ਤਾਂ ਜਿਵੇਂ ਮੰਨ ਲਓ ਇੱਕ ਘੰਟੇ ਦਾ ਕਿਸੇ ਨੇ ਕਾਊਂਟਡਾਊਨ ਲਾਇਆ ਤੇ ਨਾਲ ਦੀ ਨਾਲ ਉਣਾਹਠ ਮਿੰਟ ਹੋ ਜਾਂਦੇ ਨੇ, ਸਕਿੰਟ ਥੱਲੇ ਨੂੰ ਤੁਰਨੇ ਸ਼ੁਰੂ ਹੋ ਜਾਂਦੇ ਨੇ, ਅਠਵੰਜਾ ਸਤਵੰਜਾ ਹੋ ਗਿਆ। ਕਹਿਣ ਲੱਗੇ ਚੇਤੇ ਰੱਖੀ, ਇੱਕ ਇੱਕ ਪਲ ਪਲ ਕਰਕੇ ਤੇਰਾ ਜੀਵਨ ਬੀਤਦਾ ਜਾ ਰਿਹਾ। ਕਹਿਣ ਲੱਗੇ ਕਿ ਕਬੀਰ ਸਾਹਿਬ ਜੀ ਕਹਿਣ ਲੱਗੇ, ਉਸ ਬਦਨਸੀਬ ਦਾ ਹਾਲ ਵੇਖ ਜੋ ਪ੍ਰਭੂ ਨਾਮ ਦੀ ਕਦਰ ਕੀਮਤ ਨਾ ਜਾਣਦਾ ਹੋਇਆ ਸਾਰੀ ਉਮਰ ਕੇਵਲ ਤੇ ਕੇਵਲ ਆਪਣੇ ਕੁਟੰਬ ਨੂੰ ਪਾਲਣ ਵਿੱਚ ਹੀ ਗੁਜ਼ਾਰਦਾ ਰਿਹਾ ਤੇ ਕਦੇ ਵੀ ਪ੍ਰਮਾਤਮਾ ਦਾ ਨਾਮ ਮੂੰਹੋਂ ਨਹੀਂ ਕੱਢਿਆ। ਉਸ ਦੀ ਉਮਰ ਅੱਖਾਂ ਦੇ ਝਮਕਣ ਜਿੰਨੇ ਸਮੇਂ ਦੇ ਵਿੱਚ ਪਲ ਪਲ ਕਰਕੇ ਬੀਤ ਜਾਂਦੀ ਹੈ। ਹੁਣ ਇਹ ਇਹ ਬੀਤ ਰਹੀ ਹੈ ਜੀ। ਜਿਸ ਦਿਨ ਮਨੁੱਖ ਨੇ ਪਹਿਲਾ ਸਾਹ ਲੈਂਦਾ ਹੈ ਨਾ, ਮਹਾਂਪੁਰਸ਼ ਦੱਸਦੇ ਨੇ, ਜਿਸ ਦਿਨ ਮਨੁੱਖ ਪਹਿਲਾ ਸਾਹ ਲੈਂਦਾ ਹੈ, ਮੌਤ ਉਸੇ ਦਿਨ ਆਪਣਾ ਪ੍ਰੋਸੀਜਰ ਸ਼ੁਰੂ ਕਰ ਦਿੰਦੀ ਹੈ। ਤੇ ਜਿਸ ਦਿਨ ਬੰਦੇ ਦੀ ਮੌਤ ਹੁੰਦੀ ਹੈ, ਉਸ ਦਾ ਪ੍ਰੋਸੀਜਰ ਕੰਪਲੀਟ ਹੋ ਜਾਂਦਾ ਹੈ। ਸ਼ੁਰੂ ਤੇ ਮੌਤ ਉਦਣ ਹੀ ਸ਼ੁਰੂ ਹੋ ਗਈ ਜਿੱਦਣ ਜ਼ਿੰਦਗੀ ਸ਼ੁਰੂ ਹੋਈ, ਨਾਲ ਹੀ ਮੌਤ ਸ਼ੁਰੂ ਹੋ ਗਈ। ਜੇ ਇੱਕ ਵਾਰੀ ਜਨਮ ਤੇ ਇੱਕ ਵਾਰੀ ਹੋਇਆ, ਜਨਮ ਨੇ ਆਪਣੀ ਕਾਰਵਾਈ ਖਤਮ ਕਰ ਦਿੱਤੀ। ਜਨਮ ਹੋ ਗਿਆ ਬੱਚੇ ਦਾ, ਕਾਰਵਾਈ ਖਤਮ, ਜਨਮ ਹੋ ਗਿਆ ਜੀ, ਸਾਹ ਚੱਲ ਪਏ। ਹੁਣ ਮੌਤ ਦੀ ਕਾਰਵਾਈ ਸ਼ੁਰੂ। ਉਹ ਉਹ ਕਾਰਵਾਈ ਪੂਰੀ ਹੁੰਦਿਆਂ ਲੱਗ ਜਾਣ ਦਸ ਸਾਲ, ਉਹ ਕਾਰਵਾਈ ਪੂਰੀ ਹੁੰਦਿਆਂ ਲੱਗ ਜਾਣ ਪੰਜਾਹ ਸਾਲ, ਸੱਤਰ ਸਾਲ, ਅੱਸੀ ਸਾਲ। ਉਹ ਜਿਹੜਾ ਪ੍ਰੋਸੀਜਰ ਕੰਪਲੀਟ ਹੋਣ ਤੇ ਲੱਗ ਜੇ ਸੌ ਸਾਲ, ਕੰਪਲੀਟ ਜ਼ਰੂਰ ਹੁੰਦਾ ਹੈ। ਉਹ ਜਿਹੜਾ ਇੱਕ ਵਾਰੀ ਉਲਟੀ ਗਿਣਤੀ ਸ਼ੁਰੂ ਹੋ ਗਈ, ਉਹਨੇ ਪਹੁੰਚ ਜਾਣਾ ਟਿਕਾਣੇ ਤੇ। ਕਹਿਣ ਲੱਗੇ ਕਿ ਪਲ ਪਲ ਕਰਕੇ ਜੀਵਨ ਬੀਤ ਗਿਆ, ਆਖੀ ਕੇਰੇ ਮਟਕੇ, ਅੱਖਾਂ ਦੇ ਝਮਕਣ ਜਿੰਨੇ ਸਮੇਂ ਵਿੱਚ ਪਲ ਪਲ ਗਈ ਵਿਹਾਏ, ਟੱਪ ਗਿਆ ਸਮਾਂ। ਅਗਲਾ ਬਚਨ ਕਹਿਣ ਲੱਗੇ, ਮਨ ਜੰਜਾਲ ਨਾ ਛੋਡਈ, ਕਹਿਣ ਲੱਗੇ ਕਮਾਲ ਹੋ ਗਈ, ਇਹ ਮਨ ਨੇ ਦੁਨੀਆ ਦੇ ਜੰਜਾਲ ਅਜੇ ਵੀ ਨਹੀਂ ਛੱਡੇ, ਅਖੀਰਲੇ ਸਾਹਾਂ ਤੇ ਪਿਆ ਤੇ ਤਾਂ ਵੀ ਮੁੰਡਿਆਂ ਨੂੰ ਨਸੀਹਤਾਂ ਦੇਈ ਜਾਂਦਾ ਪੁੱਤਰਾਂ ਨੂੰ, ਵੇਖਿਓ ਕਿਤੇ ਜ਼ਮੀਨ ਨਾ ਵੇਚ ਦਿਓ, ਵੇਖਿਓ ਕਿਤੇ ਐਸ ਪਾਸੇ ਨਾ ਤੁਰ ਪਿਓ, ਵੇਖਿਓ ਕਿਤੇ ਉਸ ਪਾਸੇ ਨਾ ਤੁਰ ਪਿਓ। ਹਜੇ ਵੀ ਉਹਨੂੰ ਇਹ ਹੈ ਵੀ ਕਿਤੇ ਮਾਇਆ ਕਿਤੇ ਮਾਇਆ ਨਾ ਚਲੇ ਜੇ ਘਰ ਚੋਂ ਪਾਸੇ, ਕੋਈ ਧਨ ਦੌਲਤ ਨਾ ਗਵਾ ਲੈਣ ਮੁੰਡੇ ਬੱਚੇ ਮੇਰੇ। ਚੇਤੇ ਰੱਖਣਾ, ਮਨ ਜੰਜਾਲ ਨਾ ਛੋਡਈ। ਕਹਿਣ ਲੱਗੇ ਮਨ ਨੇ ਹਜੇ ਤੱਕ ਜੰਜਾਲ ਨਹੀਂ ਛੱਡੇ। ਜਮ ਦੀਆ ਦਮਾਮਾ ਆਏ। ਦਮਾਮੇ ਦਾ ਮਤਲਬ ਸਮਝਦੇ ਹੋ ਨਾ, ਜਿਸ ਤਰ੍ਹਾਂ ਢੋਲ ਵਜਾਉਣਾ। ਕਹਿਣ ਲੱਗੇ ਉਸ ਧਰਮਰਾਜ ਦੇ ਜਮ ਨੇ, ਮੌਤ ਰੂਪੀ ਜਮ ਨੇ, ਉਹਨੇ ਆਣ ਕੇ ਢੋਲ ਖੜਕਾ ਵੀ ਦਿੱਤਾ ਕੰਨਾਂ ਦੇ ਲਾਗੇ ਵੀ ਆ ਜਾ ਭਾਈ, ਤੇਰੀ ਵਾਰੀ ਆ ਗਈ। ਉਹ ਉਸ ਦੇ ਦਮਾਮੇ ਵੱਜ ਚੁੱਕੇ ਨੇ, ਢੋਲ ਖੜਕ ਗਿਆ ਮੌਤ ਦਾ। ਤੇ ਕਹਿਣ ਲੱਗੇ ਮਨ ਹਜੇ ਵੀ ਪਿੱਛੇ ਨਹੀਂ ਮੁੜਿਆ, ਹਜੇ ਵੀ ਮਨ ਕਹਿਣ ਲੱਗੇ ਵੀ ਦੁਨੀਆ ਦੇ ਜੰਜਾਲ ਵਿੱਚ ਗੁਲਤਾਨ ਹੋਇਆ ਪਿਆ। ਇਸ ਕਰਕੇ ਕੋਸ਼ਿਸ਼ ਕਰੀਏ ਨਾਮ ਸਿਮਰਨ ਭਜਨ ਬੰਦਗੀ ਵਿੱਚ ਜੁੜ ਕੇ ਆਪਾਂ ਆਪਣੇ ਜੀਵਨ ਨੂੰ ਬਤੀਤ ਕਰੀਏ।